ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਨਮੁਖ ਰੱਖਦਿਆਂ ਹੋਇਆਂ sikh chapter channel ਤੇ ਉਹਨਾਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਜੀ। ਗੁਰੂ ਸਵਾਰਿਓ, ਪਿਛਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਦਿੱਲੀ ਤੋਂ ਪੰਜਾਬ ਪਹੁੰਚੇ ਨੇ। anandpur sahib ਵਿਖੇ ਸੰਗਤਾਂ ਨੇ ਦੀਪਮਾਲਾ ਕੀਤੀ ਹੈ, ਕਈ ਪ੍ਰਕਾਰ ਦੇ ਭੋਜਨ ਦੇ ਲੰਗਰ ਲਗਾਏ ਹਨ। ਸੋ ਗੁਰੂ ਸਵਾਰਿਓ, ਬੜੀ ਬੜੀ ਦੂਰ ਤੋਂ ਸੰਗਤਾਂ ਭੇਟਾਵਾਂ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਕੋਲ ਪਹੁੰਚੀਆਂ ਨੇ, ਭੇਟਾਵਾਂ ਅਰਪਣ ਕੀਤੀਆਂ ਨੇ ਤੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। anandpur sahib ਦੇ ਵਿੱਚ ਬਹੁਤ ਵੱਡੀਆਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਬੜੀ ਬੜੀ ਦੂਰ ਤੋਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਆਉਂਦੀਆਂ ਨੇ। ਇਹਨਾਂ ਵਿੱਚ ਬਹੁਤ ਸਾਰੇ ਜਗਿਆਸੂ ਵੀ ਸਨ ਜੋ ਆਪਣੇ ਮਨ ਦੇ ਸ਼ੰਕੇ ਗੁਰੂ ਪਾਤਸ਼ਾਹ ਜੀ ਸਾਹਮਣੇ ਰੱਖ ਕੇ ਉਹਨਾਂ ਦੀ ਨਿਵਰਤੀ ਕਰਵਾਉਣਾ ਚਾਹੁੰਦੇ ਸਨ ਤਾਂ ਕਿ ਆਤਮਿਕ ਜੀਵਨ ਨੂੰ ਹੋਰ ਉਚੇਰਾ ਕਰ ਸਕਣ। ਗੁਰੂ ਸਵਾਰਿਓ, anandpur sahib ਵਿਖੇ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਬਾਬਾ ਗੁਰਦਿੱਤਾ ਜੀ ਆਏ ਨੇ, ਉੱਥੇ ਭਾਈ ਕਨ੍ਹਈਆ ਜੀ ਤੇ ਭਾਈ ਮਣੀ ਸਿੰਘ ਜੀ ਵੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆ ਕੇ, ਉਹਨਾਂ ਦੀ ਸ਼ਰਨ ਵਿੱਚ ਆ ਕੇ ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਪੰਥ ਨੂੰ ਸਮਰਪਿਤ ਕਰ ਦਿੱਤਾ ਹੈ। ਸੋ ਅਸੀਂ ਇਸ ਅਧਿਆਏ ਦੇ ਵਿੱਚ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਜਗਿਆਸੂਆਂ ਨੇ ਕਿਸ ਕਿਸ ਕਿਸਮ ਦੇ ਸਵਾਲ ਕੀਤੇ, ਆਪਣੇ ਸ਼ੰਕੇ ਪ੍ਰਗਟ ਕੀਤੇ ਤੇ ਪਾਤਸ਼ਾਹ ਜੀ ਨੇ ਉਹਨਾਂ ਦੇ ਜਵਾਬ ਕੀ ਦਿੱਤੇ। ਹੋ ਸਕਦਾ ਉਹ ਸ਼ੰਕੇ ਸਾਡੇ ਮਨ ਦੇ ਵਿੱਚ ਵੀ ਹੋਣ ਤੇ ਗੁਰੂ ਪਾਤਸ਼ਾਹ ਜੀ ਨੇ ਜੋ ਉਸ ਸਮੇਂ ਜਵਾਬ ਦਿੱਤੇ ਨੇ ਉਹਨਾਂ ਰਾਹੀਂ ਸਾਡੀ ਵੀ ਆਤਮਿਕ ਤ੍ਰਿਪਤੀ ਹੋ ਸਕੇ। ਸੋ ਇੱਕ ਸਿੱਖ ਹੈ ਨਰਾਇਣ ਦਾਸ ਨਾਂ ਦਾ, ਉਹਨੇ ਪਾਤਸ਼ਾਹ ਜੀ ਦੇ ਅੱਗੇ ਸਵਾਲ ਕੀਤਾ ਹੈ। ਕਹਿੰਦਾ, ਪਾਤਸ਼ਾਹ ਜੀ, ਆਪਣੇ ਧੰਦੇ ਵਪਾਰ ਵਿੱਚ ਬੁਰੀ ਤਰ੍ਹਾਂ ਫਸ ਚੁੱਕਾ ਹਾਂ, ਸਮਾਂ ਬਿਲਕੁਲ ਨਹੀਂ ਮਿਲਦਾ। ਪਾਤਸ਼ਾਹ ਜੀ ਨੇ ਪੁੱਛਿਆ ਹੈ, ਕੀ ਕਿਰਤ ਕਰਦਾ ਹੈ? ਤਾਂ ਉਸਨੇ ਦੱਸਿਆ ਕਿ ਪਾਤਸ਼ਾਹ ਜੀ, ਮੈਂ ਖੇਤੀ ਕਰਦਾ ਹਾਂ, ਦੋ ਮੇਰੇ ਪੁੱਤਰ ਹਨ, ਘਰ ਵਾਲੀ ਮੇਰੀ ਗੁਜ਼ਰ ਗਈ ਹੈ। ਦੂਸਰਾ ਵਿਆਹ ਇਸ ਕਰਕੇ ਨਹੀਂ ਕਰਵਾਇਆ ਕਿ ਕਿਤੇ ਆ ਕੇ ਮੇਰੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਉਹ ਈਰਖਾ ਨਾ ਕਰੇ ਜਾਂ ਮੇਰੇ ਬੱਚਿਆਂ ਨੂੰ ਦੁੱਖ ਨਾ ਭੋਗਣੇ ਪੈਣ। ਇਸ ਕਰਕੇ ਮੈਂ ਆਪ ਹੀ ਖੇਤੀ ਵੀ ਕਰਦਾ ਤੇ ਆਪਣੇ ਬੱਚਿਆਂ ਨੂੰ ਵੀ ਪਾਲਿਆ ਹੈ। ਹੁਣ ਬੱਚੇ ਵੱਡੇ ਹੋ ਗਏ ਹਨ, ਪਰ ਮੇਰੇ ਦੋਵੇਂ ਪੁੱਤਰ ਅੱਤ ਦੇ ਆਲਸੀ ਹਨ, ਅਵੇਸਲੇ ਹਨ, ਕੋਈ ਕੰਮ ਧੰਦਾ ਨਹੀਂ ਕਰਦੇ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਸੇ ਤਰ੍ਹਾਂ ਹੀ ਮੰਜੇ ਤੇ ਲੰਮੇ ਪਏ ਰਹਿੰਦੇ ਹਨ। ਰੋਟੀ ਪਕਾ ਦਿਆਂ ਤਾਂ ਖਾ ਲੈਂਦੇ ਹਨ, ਕਿਤੇ ਕੋਈ ਘਰ ਦਾ ਕੰਮ ਕਰਕੇ ਖੁਸ਼ ਨਹੀਂ ਹਨ। ਤਾਂ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਹੈ, ਪਾਤਸ਼ਾਹ ਜੀ, ਮੇਰੇ ਕੋਲ ਧਨ ਦੀ ਕੋਈ ਕਮੀ ਨਹੀਂ ਹੈ। ਹੁਣ ਰਾਤ ਦਿਨ ਮੈਨੂੰ ਫਿਕਰ ਲੱਗਾ ਰਹਿੰਦਾ ਹੈ, ਮੁੰਡੇ ਵੀ ਨਿਖੱਟੂ ਤੇ ਆਲਸੀ ਨੇ ਤੇ ਘਰ ਦੇ ਵਿੱਚ ਜਿਹੜਾ ਧਨ ਪਿਆ ਹੈ ਕਿਤੇ ਚੋਰ ਹੀ ਨਾ ਚੋਰੀ ਕਰਕੇ ਲੈ ਜਾਵੇ। ਇਸ ਕਰਕੇ ਪਾਤਸ਼ਾਹ ਜੀ, ਰਾਤ ਦਿਨ ਮੇਰਾ ਮਨ ਹੁਣ ਉਸ ਧਨ ਨੂੰ ਬਚਾਉਣ ਤੇ ਲੱਗਾ ਰਹਿੰਦਾ ਹੈ। ਕਦੀ ਧਿਆਨ ਪੁੱਤਰਾਂ ਵੱਲ ਚਲ ਜਾਂਦਾ ਹੈ, ਕਦੀ ਖੇਤੀ ਵੱਲ ਚਲ ਜਾਂਦਾ ਹੈ ਤੇ ਕਦੀ ਜੋੜੇ ਹੋਏ ਧਨ ਵੱਲ ਚਲ ਜਾਂਦਾ ਹੈ। ਪਾਤਸ਼ਾਹ ਜੀਓ, ਮੇਰੇ ਮਨ ਦੀ ਸ਼ਾਂਤੀ ਭੰਗ ਹੋ ਗਈ ਹੈ। ਇਸ ਦੌਰਾਨ ਮੈਂ ਕਿਵੇਂ ਨਾਮ ਜਪਾਂ ਤੇ ਕਿਸ ਤਰ੍ਹਾਂ ਬਾਣੀ ਪੜ੍ਹਾਂ? ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਜਵਾਬ ਦਿੱਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਕਿਸੇ ਦੀ ਸ਼ਾਂਤੀ ਨਹੀਂ ਖੋਹ ਸਕਦਾ। ਇਹ ਸ਼ਾਂਤੀ ਮਨੁੱਖ ਆਪੋਂ ਹੀ ਪੈਦਾ ਕਰਦਾ ਹੈ ਤੇ ਆਪੇ ਹੀ ਖੁਆ ਲੈਂਦਾ ਹੈ। ਤੂੰ ਦਿਆਨਤਦਾਰੀ ਤੇ ਮਿਹਨਤ ਨਾਲ ਘਰ ਬਣਾ ਲਿਆ, ਤੈਨੂੰ ਹੁਣ ਜ਼ਿੰਮੇਵਾਰੀ ਬੱਚਿਆਂ ਤੇ ਸੁੱਟ ਦੇਣੀ ਚਾਹੀਦੀ ਸੀ, ਪਰ ਤੂੰ ਇਹ ਜਿਹੜਾ ਦੁਨਿਆਵੀ ਮੋਹ ਹੈ ਉਹ ਵਧਾਈ ਬੈਠਾ ਹੈ ਤੇ ਆਪਣੀ ਸ਼ਾਂਤੀ ਆਪ ਹੀ ਖੁਆਈ ਬੈਠਾ ਹੈ। ਪਾਤਸ਼ਾਹ ਜੀ ਨੇ ਹੋਰ ਉਸ ਨੂੰ ਕਿਹਾ ਹੈ ਕਿ ਬੱਚਿਆਂ ਦੇ ਪਾਲਣ ਪੋਸ਼ਣ ਨੂੰ ਹੀ ਤੂੰ ਆਪਣਾ ਫਰਜ਼ ਸਮਝ ਕੇ ਨਿਭਾਇਆ ਹੈ, ਪਰ ਹੁਣ ਤੂੰ ਇਹਨਾਂ ਬੱਚਿਆਂ ਦੇ ਜੋ ਕਾਰਜ ਨੇ ਉਹਨਾਂ ਦੇ ਵਿੱਚ ਫਸ ਕੇ ਆਪਣੀ ਚਿੰਤਾ ਵਧਾ ਲਈ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਤੈਨੂੰ ਚਾਹੀਦਾ ਸੀ ਕਿ ਸਾਰੀ ਜ਼ਿੰਮੇਵਾਰੀ ਆਪਣੇ ਬੱਚਿਆਂ ਤੇ ਸੁੱਟ ਕੇ ਤੇ ਹੁਣ ਮਨੁੱਖਤਾ ਦੀ ਸੇਵਾ ਕਰਦਾ। ਪਾਤਸ਼ਾਹ ਜੀ ਨੇ ਉਸ ਨੂੰ ਉਪਦੇਸ਼ ਕੀਤਾ ਹੈ, ਕਹਾਂ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ, ਰਾਮ ਸ਼ਰਨ ਨਹੀਂ ਆਵੈ। ਰਹਾਉ। ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੋਭਾਵੈ, ਜੋ ਉਪਜੈ ਸੋ ਸਗਲ ਬਿਨਾਸਾ, ਰਹਿਣ ਨਾ ਕੋ ਪਾਵੈ। ਮਿਥਿਆ ਤਨ ਸਾਚ ਕਰ ਮਾਨਿਓ, ਇਹ ਵਿਦ ਆਪ ਬੰਧਾਵੈ। ਇਹ ਉਪਦੇਸ਼ ਪਾਤਸ਼ਾਹ ਜੀ ਨੇ ਕੀਤਾ ਹੈ। ਨਾਰਾਇਣ ਦਾਸ ਨੂੰ ਸੋਝੀ ਹੋਈ ਹੈ। ਪਾਤਸ਼ਾਹ ਜੀ ਅੱਗੇ ਸੀਸ ਨਵਾਇਆ ਹੈ, ਕਹਿਣ ਲੱਗਾ, ਪਾਤਸ਼ਾਹ ਜੀ, ਆਪ ਜੀ ਨੇ ਮੇਰੀ ਆਤਮਿਕ ਤ੍ਰਿਪਤੀ ਕਰ ਦਿੱਤੀ ਹੈ। ਹੁਣ ਮੈਂ ਆਪਣੀ ਸਾਰੀ ਜ਼ਿੰਮੇਵਾਰੀ ਬੱਚਿਆਂ ਤੇ ਸੁੱਟਾਂਗਾ, ਬੇਸ਼ੱਕ ਧਨ ਰੱਖਣ ਗਵਾ ਦੇਣ, ਪਰ ਹੁਣ ਮੈਂ ਆਪ ਜੀ ਦੇ ਇਸ ਦਰ ਘਰ ਦੇ ਵਿੱਚ ਆ ਕੇ ਰੋਜ਼ ਸੇਵਾ ਕਰਿਆ ਕਰਾਂਗਾ। ਇੰਜ ਗੁਰੂ ਪਾਤਸ਼ਾਹ ਜੀ ਦੇ ਕੋਲ ਬਹੁਤ ਸਾਰੇ ਜਗਿਆਸੂ ਆ ਕੇ ਆਪਣੀ ਆਤਮਿਕ ਤ੍ਰਿਪਤੀ ਕਰਦੇ ਨੇ। ਇਸੇ ਤਰ੍ਹਾਂ ਇਸੇ ਤਰ੍ਹਾਂ ਇੱਕ ਸਿੱਖ ਨੇ ਪੁੱਛਿਆ ਹੈ, ਪਾਤਸ਼ਾਹ ਜੀ, ਜੋ ਧਾਰਮਿਕ ਪੋਥੀਆਂ ਅਸੀਂ ਪੜ੍ਹਦੇ ਹਾਂ, ਜੋ ਧਾਰਮਿਕ ਪੋਥੀਆਂ ਦੇ ਵਿੱਚ ਲਿਖਿਆ ਹੈ ਉਹ ਅਸੀਂ ਕਰਦੇ ਹਾਂ, ਪਰ ਇੰਜ ਲੱਗਦਾ ਹੈ ਮੈਨੂੰ ਕੁਝ ਵੀ ਪ੍ਰਾਪਤ ਨਹੀਂ ਹੋਇਆ ਤੇ ਨਾ ਹੀ ਮੈਨੂੰ ਕੁਝ ਪ੍ਰਾਪਤ ਹੋਵੇਗਾ। ਤਾਂ ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਹੈ, ਵਾਹਿਗੁਰੂ ਕਿਵੇਂ ਮਿਲੇ? ਸਾਡੇ ਜੀਵਨ ਦਾ ਮਕਸਦ ਤਾਂ ਪਰਮਾਤਮਾ ਦੀ ਪ੍ਰਾਪਤੀ ਹੈ ਨਾ, ਤਾਂ ਪਰਮਾਤਮਾ ਸਾਨੂੰ ਕਿਵੇਂ ਮਿਲੇ ਜਦੋਂ ਮਨ ਦੇ ਵਿੱਚ ਭਰਮ ਤੇ ਹਨੇਰਾ ਵਸਿਆ ਹੋਇਆ ਹੈ? ਜਦ ਜ਼ਿੰਦਗੀ ਹੀ ਭਰਮ ਦੇ ਵਿੱਚ ਗੁਜ਼ਰ ਜਾਂਦੀ ਹੈ ਤਾਂ ਫਿਰ ਪਤ ਕਿਵੇਂ ਪ੍ਰਾਪਤ ਹੋਵੇ? ਦਿਨ ਰਾਤ ਵਿਖਿਆ ਵਿੱਚ ਪੈ ਕੇ ਸਗੋਂ ਹੋਰ ਮਨ ਦੁਖੀ ਹੁੰਦਾ ਹੈ। ਸੰਸਾਰੀ ਝਮੇਲਿਆਂ ਨੇ ਸਾਰਾ ਧਿਆਨ ਹੀ ਸਾਡਾ ਖਿੱਚਿਆ ਹੋਇਆ ਹੈ। ਉਸ ਤੋਂ ਪਾਉਣ ਦਾ ਰਾਹ ਸੀ ਕੇਵਲ ਆਪਣੇ ਮਨ ਦਾ ਭਰਮ ਦੂਰ ਕਰਨਾ। ਸੰਸਾਰੀ ਕਰਮ ਕਾਂਡੀ ਧਾਰਮਿਕ ਪੂਜਾ ਜੋ ਅਸੀਂ ਕਰਮ ਕਾਂਡ ਕਰਦੇ ਹਾਂ, ਉਹਨਾਂ ਤੋਂ ਉਤਾਂਹ ਉੱਠ ਕੇ, ਉਹਨਾਂ ਤੋਂ ਲਾਂਭੇ ਰਹਿ ਕੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਕਰਨਾ। ਧਾਰਮਿਕ ਪੋਥੀਆਂ ਸਾਨੂੰ ਉਸ ਪਰਮਾਤਮਾ ਦੇ ਸਿਮਰਨ ਦਾ ਰਾਹ ਦੱਸਦੀਆਂ ਨੇ। ਜੇ ਸਾਨੂੰ ਉਹਨਾਂ ਤੇ ਵਿਸ਼ਵਾਸ ਹੀ ਨਹੀਂ ਜਾਂ ਉਹਦੇ ਦੱਸੇ ਅਨੁਸਾਰ ਅਸੀਂ ਚੱਲਦੇ ਨਹੀਂ, ਤਾਂ ਫਿਰ ਸਾਨੂੰ ਜੀਵਨ ਦੇ ਵਿੱਚ ਕੋਈ ਵੀ ਪ੍ਰਾਪਤੀ ਨਹੀਂ ਹੋਣੀ। ਇਸ ਕਰਕੇ ਜਿੰਨਾ ਚਿਰ ਅਸੀਂ ਪਰਮਾਤਮਾ ਦੀ ਸ਼ਰਨ ਨਹੀਂ ਲੈਂਦੇ, ਸਾਡੇ ਜੀਵਾਂ ਦੀ ਫਿਰ ਇਸ ਤਰ੍ਹਾਂ ਗੱਲ ਬਣੀ ਰਹੇਗੀ। ਪਾਤਸ਼ਾਹ ਜੀ ਨੇ ਫਰਮਾਇਆ ਹੈ, ਸਾਧੋ ਇਹ ਜੱਗ ਭਰਮ ਭੁਲਾਨਾ, RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹੱਥ ਬੇਕਾਨਾ। ਅਸੀਂ ਉਸ ਪਰਮਾਤਮਾ ਦੇ RAM ਦੇ ਨਾਮ ਦਾ ਸਿਮਰਨ ਛੱਡ ਕੇ ਮਾਇਆ ਦੇ ਹੱਥੋਂ ਹੱਥ ਵਿਕ ਰਹੇ ਹਾਂ। ਸੋ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਵਿਸ਼ਵਾਸ ਨਹੀਂ ਹੈ ਤਾਂ ਪ੍ਰਾਪਤੀ ਕੁਛ ਨਹੀਂ ਹੈ। ਤੁਸੀਂ ਜੇ ਆਪਣੇ ਜੀਵਨ ਦੇ ਵਿੱਚ ਪ੍ਰਾਪਤੀ ਕਰਨੀ ਹੈ ਤਾਂ ਧਾਰਮਿਕ ਪੋਥੀਆਂ ਨੂੰ ਪੜ੍ਹ ਕੇ ਉਹਦੇ ਅਨੁਸਾਰ ਆਪਣਾ ਜੀਵਨ ਜੀਵੋ, ਫਿਰ ਹੀ ਸੰਸਾਰ ਵਿੱਚ ਕੋਈ ਪ੍ਰਾਪਤੀ ਹੋਵੇਗੀ। ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਕ ਦਿਨ ਸਤਲੁਜ ਦੇ ਕੰਢੇ ਸੈਰ ਕਰ ਰਹੇ ਸਨ, ਤਾਂ ਉਸ ਸਮੇਂ ਇੱਕ ਬ੍ਰਾਹਮਣ ਗੁਰੂ ਪਾਤਸ਼ਾਹ ਜੀ ਕੋਲ ਆਇਆ। ਉਹ ਆਪਣੇ ਅਰਚਨਾ ਪੂਜਾ ਦੇ ਵਿੱਚ ਰੁੱਝਾ ਹੋਇਆ ਸੀ। ਗੁਰੂ ਪਾਤਸ਼ਾਹ ਜੀ ਨੂੰ ਦੇਖ ਕੇ ਕੋਲ ਆ ਗਿਆ, ਕਹਿਣ ਲੱਗਾ, ਮਹਾਰਾਜ ਚਿਰ ਹੋ ਗਿਆ ਹੈ, ਰੋਜ਼ ਹੀ ਸਵੇਰੇ ਸ਼ਾਮ ਅਰਚਨਾ ਪੂਜਾ ਕਰਦਾ ਹਾਂ, ਗਾਇਤਰੀ ਸੰਧਿਆ ਦੇ ਪਾਠ ਕਰਦਾ ਹਾਂ, ਪਰ ਅਜੇ ਤੱਕ ਮਨ ਨੂੰ ਤਸੱਲੀ ਨਹੀਂ ਹੋਈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਨੇ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸਾਡੀਆਂ ਜੋ ਮਨ ਦੀਆਂ ਖਾਹਿਸ਼ਾਂ ਨੇ ਉਹ ਪੂਰੀਆਂ ਤੇ ਹੋ ਜਾਂਦੀਆਂ ਨੇ, ਪਰ ਪੂਰੀਆਂ ਹੋਣ ਤੇ ਵੀ ਸਾਡੀ ਤਸੱਲੀ ਨਹੀਂ ਹੁੰਦੀ, ਸਗੋਂ ਤ੍ਰਿਸ਼ਨਾ ਹੋਰ ਵੱਧ ਜਾਂਦੀ ਹੈ। ਬਾਲਪਣ ਸਾਡਾ ਇੰਜ ਹੀ ਬੀਤ ਜਾਂਦਾ ਹੈ, ਜਵਾਨੀ ਦੇ ਵਿੱਚ ਫਿਰ ਅਸੀਂ ਕਾਮ ਵਾਸ਼ਨਾਵਾਂ ਮਗਰ ਭੱਜ ਕੇ ਆਪਣਾ ਸਮਾਂ ਗਵਾ ਲੈਂਦੇ ਹਾਂ। ਬੁਢੇਪੇ ਵੱਲ ਪਤਾ ਨਹੀਂ ਲੱਗਦਾ ਕਦੋਂ ਬੁਢੇਪਾ ਆ ਗਿਆ ਤੇ ਅਸੀਂ ਭੁੱਲਾਂ ਐਸੀਆਂ ਕਰਦੇ ਹਾਂ, ਉਹਨਾਂ ਵਿੱਚ ਹੋਰ ਫਸ ਜਾਂਦੇ ਹਾਂ ਤੇ ਉਹਨਾਂ ਦੇ ਵਿੱਚ ਫਸ ਕੇ ਹੋਰ ਤ੍ਰਿਸ਼ਨਾਵਾਂ ਮਗਰ ਭੱਜੇ ਫਿਰਦੇ ਹਾਂ, ਜਿਸ ਕਰਕੇ ਪ੍ਰਾਪਤੀ ਕੋਈ ਨਹੀਂ ਹੁੰਦੀ। ਸੋ ਪੂਜਾ ਅਰਚਾ, ਸੰਧਿਆ, ਗਾਇਤਰੀ, ਇਹ ਸਾਰੇ ਜੋ ਵੀ ਹਨ, ਇਹ ਬਾਹਰਲੇ ਕਰਮ ਹਨ। ਪਾਤਸ਼ਾਹ ਜੀ ਕਹਿਣ ਲੱਗੇ, ਇਹਨਾਂ ਦੇ ਨਾਲ ਮਨ ਨਹੀਂ ਟਿਕ ਸਕਦਾ। ਉਸ ਨੂੰ ਹਿਰਦੇ ਦੇ ਵਿੱਚ, ਉਸ ਪਰਮਾਤਮਾ ਨੂੰ ਹਿਰਦੇ ਵਿੱਚ ਸਦਾ ਮਹਿਸੂਸ ਕਰਨਾ ਹੀ ਤਸੱਲੀ ਦਾ ਰਾਹ ਹੈ। ਉਸ ਉੱਤੇ ਯਕੀਨ ਲਿਆਉਣਾ ਹੀ ਸਾਡੀ ਤਸੱਲੀ ਕਰਵਾ ਸਕਦਾ ਹੈ। ਪਾਤਸ਼ਾਹ ਜੀ ਨੇ ਉਸ ਨੂੰ ਫਿਰ ਇੱਕ ਰਾਮਕਲੀ ਰਾਗ ਦੇ ਵਿੱਚ ਸ਼ਬਦ ਉਚਾਰਨ ਕਰਕੇ ਸਮਝਾਉਣਾ ਕੀਤਾ ਹੈ। ਪ੍ਰਾਨੀ ਨਾਰਾਇਣ ਸੁਧ ਲੇਹ, ਛਿਨ ਛਿਨ ਔਧ ਘਟੈ ਨਿਸਬਾਸਰ, ਬਿਰਥਾ ਜਾਤ ਹੈ ਦੇਹ ਰਹਾਉ। ਤਰੁਨਾਪੋ ਬਿਖਿਅਨ ਸਿਉ ਖੋਇਓ, ਬਾਲਪਨ ਅਗਿਆਨਾ, ਬਿਰਧ ਭਇਓ ਅਜਹੂ ਨਹੀਂ ਸਮਝੈ, ਕੌਣ ਕੁਮਤ ਉਰਝਾਨਾ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਵਾਕਈ ਮਨ ਦੀ ਤਸੱਲੀ ਕਰਵਾਉਣੀ ਹੈ, ਜੀਵਨ ਮੁਕਤ ਹੋਣਾ ਹੈ, ਤਾਂ ਕਿਵੇਂ ਹੋ ਸਕਦਾ ਹੈ? ਮੁਕਤ ਹੋਤ ਨਰ ਜਾਂ ਕੈ ਸਿਮਰੈ, ਨਿਮਖ ਨ ਤਾ ਕੋ ਗਾਇਓ। ਜਿਹਦੇ ਸਿਮਰਨ ਦੇ ਨਾਲ ਅਸੀਂ ਮੁਕਤ ਹੋ ਸਕਦੇ ਹਾਂ, ਅਸੀਂ ਉਹਦੇ ਗੁਣ ਗਾਏ ਨਹੀਂ। ਉਹਦੇ ਗੁਣ ਗਾਏ ਤੋਂ ਬਿਨਾਂ ਅਸੀਂ ਇਸ ਸੰਸਾਰ ਦੇ ਵਿੱਚ ਮੁਕਤ ਨਹੀਂ ਹੋ ਸਕਦੇ। ਸੋ ਇੰਜ ਗੁਰੂ ਪਾਤਸ਼ਾਹ ਜੀ ਦੇ ਦਰ ਤੇ ਅਨੇਕਾਂ ਹੀ ਸ਼ਰਧਾਲੂ ਸਿੱਖ ਜਗਿਆਸੂ ਆ ਰਹੇ ਨੇ ਤੇ ਪਾਤਸ਼ਾਹ ਜੀ ਗੁਰਬਾਣੀ ਉਪਦੇਸ਼ ਰਾਹੀਂ ਉਹਨਾਂ ਨੂੰ ਜੀਵਨ ਮਾਰਗ ਸਮਝਾ ਰਹੇ ਨੇ। ਇੱਕ ਹੋਰ ਸਿੱਖ ਨੇ ਗੁਰੂ ਪਿਤਾ ਜੀ ਨੂੰ ਪੁੱਛਿਆ ਹੈ, ਪਾਤਸ਼ਾਹ ਜੀ, ਜੀਵਨ ਦਾ ਆਦਰਸ਼ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਦਾ ਜਵਾਬ ਇੰਜ ਦਿੱਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜੀਵਨ ਇੱਕ ਦਰਿਆ ਦੇ ਵਾਂਗ ਹੈ। ਜਦ ਇਹ ਦਰਿਆ ਕਿਸੇ ਸੋਮੇ ਵਿੱਚੋਂ ਨਿਕਲਦਾ ਹੈ ਤੇ ਅੰਤ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਸਮਾ ਜਾਂਦਾ ਹੈ। ਤੋ ਇਹ ਜਿਹੜਾ ਦਰਿਆ ਹੁੰਦਾ ਹੈ, ਇਹਦਾ ਪਾਣੀ ਖੇਤੀ ਨੂੰ ਹਰਾ ਭਰਿਆ ਕਰਦਾ ਹੈ। ਇਹਦੇ ਵਿੱਚ ਬਹੁਤ ਸਾਰੇ ਵੱਡੇ ਜਹਾਜ਼ ਚੱਲ ਕੇ ਆਵਾਜਾਈ ਦੇ ਸਾਧਨ ਬਣਦੇ ਹਨ। ਇਹਨਾਂ ਦੇ ਕੰਢਿਆਂ ਦੇ ਉੱਤੇ ਹੀ ਤੀਰਥ ਅਸਥਾਨ ਬਣਦੇ ਨੇ, ਉਹਨਾਂ ਦੇ ਵਿੱਚ ਲੋਕੀ ਇਸ਼ਨਾਨ ਕਰਦੇ ਨੇ, ਲੋਕ ਇਹਨਾਂ ਦਰਿਆਵਾਂ ਦਾ ਪਾਣੀ ਪੀਂਦੇ ਨੇ। ਇਹ ਦਰਿਆ ਸਾਰੀ ਮਨੁੱਖਤਾ ਨੂੰ ਠੰਡ ਪਹੁੰਚਾਉਂਦਾ ਹੈ, ਅਨੇਕਾਂ ਕਾਰਜ ਉਹਨਾਂ ਦੇ ਸਵਾਰਦਾ ਹੈ, ਪਰ ਉਸ ਦਾ ਅੰਤ ਨਿਸ਼ਾਨਾ ਇੱਕੋ ਹੀ ਹੈ ਦਰਿਆ ਦਾ ਕਿ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਸਮਾ ਜਾਣਾ। ਉਹ ਦਰਿਆ ਰਾਹ ਦੇ ਵਿੱਚ ਪਰ ਉਪਕਾਰ ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਕਿਸੇ ਨੂੰ ਕਦੇ ਜਤਾਉਂਦਾ ਵੀ ਨਹੀਂ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਇਸੇ ਦਰਿਆ ਦੇ ਵਿੱਚ ਜੇਕਰ ਹੜ੍ਹ ਆ ਜਾਣ ਤਾਂ ਉਹੋ ਹੀ ਹੜ੍ਹ ਖੇਤੀ ਨੂੰ ਸੁਕਾ ਵੀ ਦਿੰਦਾ ਹੈ। ਬਹੁਤ ਸਾਰੇ ਮਨੁੱਖਤਾ ਲਈ ਇਹ ਫਿਰ ਇੱਕ ਵੱਡੀ ਮੁਸੀਬਤ ਬਣਦਾ ਹੈ। ਅਨੇਕਾਂ ਜ਼ਿੰਦਗੀਆਂ ਇਹ ਤਬਾਹ ਕਰ ਦਿੰਦਾ ਹੈ, ਇਹ ਜਿਉਣਾ ਮੁਸ਼ਕਲ ਕਰ ਦਿੰਦਾ ਹੈ, ਘਰਾਂ ਦੇ ਘਰ ਬਰਬਾਦ ਕਰ ਦਿੰਦਾ ਹੈ, ਫਸਲਾਂ ਉਜਾੜ ਦਿੰਦਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜੀਵਨ ਦਾ ਮਕਸਦ ਵੀ ਇੱਕ ਵਾਹਿਗੁਰੂ ਨਾਲ, ਜੋ ਸਮੁੰਦਰ ਹੈ ਉਹਦੇ ਨਾਲ ਇੱਕ ਮਿੱਕ ਹੋਣਾ ਹੈ। ਰਾਹ ਦੇ ਵਿੱਚ ਤੁਰਦਿਆਂ ਹੋਇਆਂ, ਸੰਜਮ ਰੱਖਦਿਆਂ ਹੋਇਆਂ ਨੇੜੇ ਆਉਣ ਵਾਲਿਆਂ ਦਾ ਜੀਵਨ ਵੀ ਆਨੰਦਮਈ ਬਣਾਉਣਾ ਹੀ ਜੀਵਨ ਦਾ ਆਦਰਸ਼ ਹੈ। ਜੀਵਨ ਦਾ ਆਦਰਸ਼ ਹੈ ਖੁਸ਼ੀਆਂ ਵੰਡਣੀਆਂ ਤੇ ਦੁੱਖ ਸਾਂਝੇ ਕਰਨੇ, ਜੀਵਨ ਦਾਨ ਦੇਣਾ। ਜੇ ਕਿਸੇ ਨੇ ਪੁੱਠਾ ਰਾਹ ਅਪਣਾ ਲਿਆ ਹੈ ਤਾਂ ਉਹ ਲੋਕਾਈ ਵਾਸਤੇ ਬਿਪਤਾ ਬਣ ਜਾਂਦਾ ਹੈ। ਸੋ ਜੀਵਨ ਆਦਰਸ਼ ਇਹੋ ਹੀ ਹੈ ਕਿ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰੀ ਜਾਈਏ ਤੇ ਬੁਰਾਈ ਦੇ ਟਾਕਰੇ ਵਿੱਚ ਅੜ ਕੇ ਖਲੋ ਜਾਈਏ, ਤਾਂ ਕਿ ਸਾਰੇ ਸੰਸਾਰ ਦੇ ਪ੍ਰਾਣੀ ਮਾਤਰ ਇਸ ਸੰਸਾਰ ਦੇ ਵਿੱਚ ਆਪਣਾ ਜੀਵਨ ਸੁਖਾਲਾ ਬਤੀਤ ਕਰਨ। ਇੰਜ ਗੁਰੂ ਪਾਤਸ਼ਾਹ ਜੀ ਨੇ ਆਪਣੇ ਦਰ ਤੇ ਆਈਆਂ ਬਹੁਤ ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਜੀਵਨ ਦਾ ਆਦਰਸ਼ ਸਮਝਾਉਂਦਿਆਂ ਹੋਇਆਂ ਉਹਨਾਂ ਨੂੰ ਆਤਮਿਕ ਬਲ ਪਾਤਸ਼ਾਹ ਜੀ ਦੇ ਰਹੇ ਨੇ। ਸੋ ਗੁਰੂ ਸਵਾਰਿਓ, ਸੰਗਤਾਂ ਰੋਜ਼-ਰੋਜ਼ ਵੱਧਦੀਆਂ ਜਾ ਰਹੀਆਂ ਨੇ ਤੇ ਗੁਰੂ ਪਾਤਸ਼ਾਹ ਜੀ ਦੇ ਨਾਲ ਆਪਣੇ ਬਚਨ ਬਿਲਾਸ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਗੁਰੂ ਸਵਾਰਿਓ, ਇਸ ਅਧਿਆਇ ਦੇ ਵਿੱਚ ਇਹ ਗੁਰੂ ਪਾਤਸ਼ਾਹ ਜੀ ਜੋ anandpur sahib ਦਾ ਨਿਤਕਰਮ ਹੈ ਤੁਹਾਡੇ ਨਾਲ ਸਾਂਝਾ ਕੀਤਾ ਹੈ। ਦੋ ਕੁ ਅਧਿਆਇ ਦੇ ਵਿੱਚ ਹੋਰ ਜੋ ਵੱਡੀਆਂ ਘਟਨਾਵਾਂ ਨੇ anandpur sahib ਜੀ ਦੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਸ ਸ਼ਹੀਦੀ ਮਾਰਗ ਤੇ ਤੁਰੇ ਨੇ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਰੋਜ਼ ਦਾ ਇੱਕ ਅਧਿਆਏ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰਾਂਗਾ ਜੀ। ਕੱਲ ਭਾਈ ਮਤੀ ਦਾਸ ਜੀ ਨੇ ਗੁਰੂ ਪਾਤਸ਼ਾਹ ਜੀ ਨੂੰ ਕੀ ਸਵਾਲ ਕੀਤੇ ਤੇ ਨਾਲ ਹੀ ਨਵਾਬ ਸੈਫ ਖਾਨ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੀ ਸਵਾਲ ਕੀਤੇ ਅਤੇ ਸਾਈਂ ਮੀਆਂ ਮੀਰ ਜੀ ਦੇ ਪੁੱਤਰ ਨੇ ਗੁਰੂ ਤੇਗ ਬਹਾਦਰ ਜੀ ਨੂੰ ਕੀ ਸਵਾਲ ਕੀਤੇ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਕਿਵੇਂ ਆਤਮਿਕ ਤ੍ਰਿਪਤੀ ਕਰਾਈ, ਕੱਲ ਦੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗਾ। ਅਖੀਰ ਤੇ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤਾਂ ਕਿ ਹੋਰਨਾਂ ਤੱਕ ਵੀ ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਪਹੁੰਚ ਸਕੇ ਜੀ। ਕੱਲ ਨਵੇਂ ਅਧਿਆਇ ਦੇ ਨਾਲ ਹਾਜ਼ਰ ਹੋਵਾਂਗਾ, ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।